ਉਧਰ ਛੁੱਟੀ ਤੇ ਆਏ 'ਅਗਨੀਵੀਰ' ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਦੱਸਦੇ ਕਿ ਕੈਬ ਡਰਾਈਵਰ ਤੋਂ ਬੰਦੂਕ ਦੇ ਜ਼ੋਰ ਤੇ ਕਾਰ ਖੋਹੀ ਹੈ। ਤਾਂ ਮੋਹਾਲੀ ਪੁਲਿਸ ਨੇ ਵਾਹਨ ਖੋਹਣ ਵਾਲੇ ਮਾਮਲੇ ਵਿੱਚ 'ਅਗਨੀਵੀਰ' ਸਮੇਤ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੱਸਿਆ ਹੈ ਕਿ ਮੁਲਜ਼ਮਾਂ ਦੀ ਪਛਾਣ 'ਅਗਨੀਵੀਰ' ਇਸ਼ਮੀਤ ਸਿੰਘ ਉਰਫ ਈਸ਼ੂ, ਪ੍ਰਭਪ੍ਰੀਤ ਸਿੰਘ ਉਰਫ ਪ੍ਰਭੂ ਅਤੇ ਬਲਕਰਨ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਨੇ ਬਲੌਂਗੀ ਵਿਖੇ ਇੱਕ ਕਮਰਾ ਕਿਰਾਏ ਤੇ ਲਿਆ ਸੀ। ਤਾਂ ਮੋਹਾਲੀ ਦੇ ਐਸਐਸਪੀ ਸੰਦੀਪ ਕੁਮਾਰ ਗਰਗ ਨੇ ਪ੍ਰੈਸ ਕਾਨਫਰੰਸ ਦੌਰਾਨ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
21 ਤੇ 22 ਜੁਲਾਈ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਡਿਜ਼ਾਇਰ ਕੈਬ ਜਿਹੜੀ ਹੈਗੀ ਹੈ, ਡਿਜ਼ਾਇਰ ਟੈਕਸੀ ਜਿਹੜੀ ਹੈਗੀ ਹੈ, ਉਹ ਗਨ ਪੁਆਇੰਟ ਤੇ ਖੋਹ ਲਈ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ। ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ, ਥਾਣੇ ਦੀ ਟੀਮਾਂ, ਸੀਆਈਏ ਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟਰੇਸ ਕਰਨਾ ਸ਼ੁਰੂ ਕੀਤਾ। ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਖੋਈ ਹੋਈ ਗੱਡੀ ਸੀ, ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ 315 ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ 2 ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੇਲੀ ਅਪ ਡਾਊਨ ਫਾਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ। ਫਾਜ਼ਿਲਕਾ ਤੋਂ ਇੱਥੇ ਆਉਂਦੇ ਸੀ ਨੇ, ਇੱਕ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ ਤੇ ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ, ਕੋਈ ਨਾ ਕੋਈ ਇਨਸੀਡੈਂਟ ਕਰਕੇ ਉਸ ਤੋਂ ਬਾਅਦ ਇਹ ਵਾਪਸ ਫਾਜ਼ਿਲਕਾ ਚਲੇ ਜਾਂਦੇ ਸਨ। ਹਜੇ ਤੱਕ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਐਕਟਿਵਾ ਉਹਨੂੰ ਚੋਰੀ ਕੀਤੀ ਸੀ, ਪਲੱਸ ਇੱਕ ਬੁਲੇਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ। ਇਹ ਇਸ ਗੱਡੀਆਂ ਦੇ ਵਿੱਚ, ਚਾਹੇ ਚੋਰੀ ਜਾਂ ਖੋਹੀਆਂ ਹੋਈਆਂ ਗੱਡੀਆਂ, ਇਹਦੇ ਉੱਤੇ ਜਾਲੀ ਨੰਬਰ ਪਲੇਟ ਲਗਾ ਕੇ ਜਾਂ ਤਾਂ ਉਸ ਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ। ਇਹਨਾਂ 'ਚ ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ, ਇਹਨਾਂ ਨੇ ਲੁਧਿਆਣੇ ਦੇ ਇੱਕ ਬੰਦੇ ਚੋਂ, ਲੁਧਿਆਣੇ ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ।
ਹਾਂਜੀ, ਬੰਦੇ ਤੋਂ।
ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਗੱਡੀ ਜਿਹੜੀ ਸੀਗੀ, ਉਹ ਕੈਬ ਬੁੱਕ ਕਰਾਈ ਸੀਗੀ ਤਾਂ ਕਿ ਟਰੇਸ ਨਾ ਹੋ ਪਾਣ ਇਹ, ਤੇ ਉਸ ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ, ਫਿਰ ਉਸ ਤੋਂ ਬਾਅਦ ਉਸ ਕੈਬ ਨੂੰ ਗਨ ਪੁਆਇੰਟ ਤੇ ਖੋਇਆ ਸੀਗਾ ਇਹਨਾਂ ਨੇ।
ਤੇ
ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ। ਫਸਟ ਟਾਈਮ ਹੀ ਜਿਹੜੇ ਹੈਗੇ ਅਰੈਸਟ ਹੋਏ ਆ ਇਸ ਟਾਈਮ ਤੇ। ਇਹਦੇ ਵਿੱਚ ਇੱਕ ਜਿਹੜਾ ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ, ਇਹ ਬਤੌਰ 'ਅਗਨੀਵੀਰ' 2022 ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ 2 ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ ਉੱਥੇ।
2022 ਚ।
2022 ਚ ਐਡਮਿਟ ਭਰਤੀ ਹੋਇਆ ਸੀ, ਉੱਥੇ ਰਿਕਰੂਟ ਹੋਇਆ ਸੀਗਾ।
ਸਰ, ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ, ਇਹ ਕਿਉਂ ਕਰਦੇ ਸੀਗੇ?
ਨਹੀਂ, ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ, ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪਦਾ ਇਸਤੇਮਾਲ ਕਰਦੇ ਸੀ ਜਾਲੀ ਨੰਬਰ ਪਲੇਟ ਲਗਾ ਕੇ।
ਕਿਤਨੇ ਕੁ ਏਜ ਕੇ ਹੈ?
ਇਹ 18 ਤੋਂ 22-23 ਸਾਲ ਦੇ ਯੰਗਸਟਰਸ ਹੈ ਬਿਲਕੁਲ।
ਪ੍ਰਭਪ੍ਰੀਤ ਦਾ ਭਰਾ ਹੈ, ਸਗਾ ਭਰਾ ਹੈ?
ਇਹ ਸਗਾ ਭਰਾ ਹੈ, ਹਾਂਜੀ, ਦੋ ਸਗੇ ਭਰਾ ਹੈ, ਇੱਕ ਉਹਨਾਂ ਦਾ ਦੋਸਤ।
ਸਰ, ਇਹ ਕੱਟਾ ਕਿੱਥੋਂ ਲੈ ਕੇ ਆਇਆ ਸੀਗਾ? ਕੋਈ ਆ ਰਿਹਾ ਕੋਈ ਕਨੈਕਸ਼ਨ ਜਿਹੜਾ ਹੈਗਾ ਇਹ?
ਇਹ ਕੱਟਾ ਜਿਹੜਾ ਹੈਗਾ ਕਾਨਪੁਰ ਯੂਪੀ ਤੋਂ ਲੈ ਕੇ ਆਏ ਨੇ ਇਹ। ਉੱਥੋਂ ਪਤਾ ਕਰਕੇ ਲੈ ਕੇ ਆਏ ਨੇ ਤੇ ਸਾਡੀ ਉਹਦੀ ਇਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ।
ਠੀਕ ਹੈ ਤਾਂ ਸਰ, ਇਹ ਇਹਨਾਂ ਨੇ ਇਸੀ ਏਰੀਆ ਨੂੰ ਜਿਹੜੇ ਟੈਕਸੀ ਸਨੈਚ ਹੋਈ ਸੀ ਗਨ ਪੁਆਇੰਟ ਤੇ, ਇਹਨਾਂ ਨੇ ਪੂਰਾ ਪਲਾਨ ਤਰੀਕੇ ਦੇ ਨਾਲ ਕੀਤੀ ਹੈ ਕਿ ਅਸੀਂ ਉਹ ਕਰਨੀ ਹੈ?
ਹਾਂਜੀ, ਇਹ 'ਚ ਬੇਸਿਕਲੀ ਜਿਵੇਂ ਮੈਂ ਦੱਸਿਆ ਹੈ ਕਿ ਫਿਰੋਜ਼ ਫਾਜ਼ਿਲਕਾ ਤੋਂ ਆਉਂਦੇ ਸੀਗੇ, ਉੱਥੇ ਬਾਈ ਟ੍ਰੇਨ ਜਾਂ ਬਾਈ ਬੱਸ ਆਉਂਦੇ ਸੀਗੇ ਤੇ ਇੱਥੇ ਆਪਣੇ ਪੀਜੀ ਦੇ ਵਿੱਚ ਜਿਹੜਾ ਕਮਰਾ ਸੀ ਉੱਥੇ ਰਹਿੰਦੇ ਸੀਗੇ। ਫਿਰ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਕੋਈ ਚੋਰੀ ਜਾਂ ਲੁੱਟ ਖੋਹ ਦੀ ਵਾਰਦਾਤ ਕਰਕੇ ਫਿਰ ਉਹ ਗੱਡੀ ਸਮੇਤ ਫਾਜ਼ਿਲਕਾ ਚਲੇ ਜਾਂਦੇ ਸੀ।
ਤੇ ਹਾਲੇ ਤੱਕ ਸਰ ਕੋਈ ਹੋਰ ਰਿਕਵਰੀ ਹੋਈ ਹੈ? ਜਿਵੇਂ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਬੁਲੇਟ ਵੀ ਸੀਗਾ, ਐਕਟਿਵਾ ਵੀ ਸੀਗਾ।
ਉਹ ਵੀ ਰਿਕਵਰਡ ਹੈ ਜੀ। ਇਹਦੇ ਵਿੱਚ ਬੁਲਟ ਮੋਟਰਸਾਈਕਲ।
कितना सामने आया, कितनी करी है इन्होंने?
अभी तक फिलहाल तीन तो हमारे पास रिकवर्ड है, तो बाकी इनसे पूछताछ।